ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਟਨ ਪੱਟੀ ਬਣਾਉਣ ਜਾ ਰਹੇ ਹਾਂ। ਬਟਨ ਪੱਟੀ ਇੱਦਾਂ ਜਿਹਦਾ ਐਜ ਵੀ ਵਧੀਆ ਲੱਗੂਗਾ ਤੇ ਬਟਨ ਪੱਟੀ ਵੀ ਕੁਛ ਅਲੱਗ ਤਰ੍ਹਾਂ ਦੀ ਹੈ। ਬਣਾਈ ਹੋਈ ਸੀ ਸਿਰਫ ਸਿੱਧੇ ਸਿੱਧੇ ਕੁੰਡਿਆਂ ਨਾਲ, ਪਰ ਬਟਨ ਪੱਟੀ ਦੀ ਲੁੱਕ ਦੇਖੋ ਅਲੱਗ ਆ ਰਹੀ ਹੈ। ਆ ਦੇਖੋ, ਸਿਰਫ ਸਿੱਧੇ ਸਿੱਧੇ ਕੁੰਡਿਆਂ ਨਾਲ ਬਟਨ ਪੱਟੀ ਬਣਾਈ ਹੋਈ, ਪਰ ਲੁੱਕ ਦੇਖੋ ਬਿਲਕੁਲ ਅਲੱਗ ਆ ਰਹੀ ਹੈ। ਮੈਂ ਸਿਰਫ ਪੁੱਠੇ ਕੁੰਡੇ ਵਿੱਚ ਇੰਨੇ ਰੱਖੇ, ਤੁਸੀਂ ਇਸ ਤੋਂ ਜ਼ਿਆਦਾ ਵੀ ਰੱਖ ਸਕਦੇ ਹੋ, ਪਰ ਮੈਂ ਜਿੰਨੇ ਰੱਖੇ, ਜਿਸ ਤਰ੍ਹਾਂ ਬਣਾਈ, ਮੈਂ ਤੁਹਾਨੂੰ ਇਹ ਦੱਸਣ ਜਾ ਰਹੀ ਹਾਂ। ਅਗਰ ਤੁਹਾਨੂੰ ਇਹ ਵਾਲੀ ਵਧੀਆ ਲੱਗੀ ਤਾਂ ਮੈਂ ਤੁਹਾਨੂੰ ਜ਼ਿਆਦਾ ਕੁੰਡਿਆਂ ਵਾਲੀ ਬਟਨ ਪੱਟੀ ਵੀ ਬਣਾ ਕੇ ਫਿਰ ਦਿਖਾਉਂਗੀ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਅਸੀਂ ਬਣਾਉਣ ਜਾ ਰਹੇ ਹਾਂ ਬਟਨ ਪੱਟੀ, ਜਿਹੜੀ ਕਿ ਸਿਰਫ ਸਿੱਧੀਆਂ ਸਿੱਧੀਆਂ ਸਲਾਈਆਂ ਪਾ ਕੇ ਬਣਾਈ ਹੋਈ ਹੈ ਤੇ ਲੁੱਕ ਦੇਖੋ ਬਿਲਕੁਲ ਅਲੱਗ ਤੇ ਵਧੀਆ ਆ ਰਹੀ ਹੈ। ਦੇਖੋ, ਹੈ ਨਾ ਅਲੱਗ ਜੀ ਬਟਨ ਪੱਟੀ ਆ ਦੇਖੋ। ਤਾਂ ਫਿਰ ਇੱਕ ਨਵੀਂ ਬਟਨ ਪੱਟੀ ਟਰਾਈ ਕਰੋ, ਬਿਲਕੁਲ ਅਲੱਗ ਤੇ ਵਧੀਆ ਤੇ ਬਣਾਉਣੀ ਵੀ ਬਹੁਤ ਹੀ ਸੌਖੀ। ਤੇ ਇਹ ਜਿਹੜੀ ਬਟਨ ਪੱਟੀ ਲਈ ਮੈਂ ਕੁੰਡੇ ਰੱਖੇ ਆ ਛੇ, ਦੋ, ਚਾਰ, ਪੰਜ, ਛੇ। ਸਾਡੀ ਇਹ ਵਾਲੀ ਬਟਨ ਪੱਟੀ ਛੇ ਕੁੰਡਿਆਂ ਤੇ ਬਣ ਕੇ ਆਈ ਹੋਈ ਹੈ। ਮੀਨਸ ਤੁਸੀਂ ਛੇ ਇਹ ਤੇ ਇੱਕ ਇਹ ਵਾਲਾ ਜਿਹੜਾ ਕਿ ਅਸੀਂ ਜਾਲੀ ਵਾਲਾ ਤੁਸੀਂ ਕਹਿ ਸਕਦੇ ਹੋ। ਤੇ ਅਗਰ ਤੁਸੀਂ ਇਸ ਤੋਂ ਥੋੜੀ ਮੋਟੀ ਬਣਾਉਣੀ ਹੈ ਤਾਂ ਤੁਸੀਂ ਥੋੜੇ ਇੱਥੇ ਜ਼ਿਆਦਾ ਕੁੰਡੇ ਰੱਖ ਸਕਦੇ ਹੋ ਅਗਰ ਤੁਹਾਨੂੰ, ਪਰ ਇੱਦਾਂ ਵੀ ਇਹਦੀ ਲੁੱਕ ਦੇਖੋ ਕਿੰਨੀ ਵਧੀਆ ਆ ਰਹੀ ਹੈ ਇੰਨੇ ਕੁ ਨਾਲ ਹੀ। ਇਸ 'ਚ ਅਸੀਂ ਸਿਰਫ ਛੋਟੇ ਛੋਟੇ ਜਿਹੇ ਬਟਨ ਲਗਾਵਾਂਗੇ, ਜਿਹਦੇ ਨਾਲ ਕਿ ਇਹ ਕਿੰਗਰੀ ਅਲੱਗ ਜਿਹੀ ਉੱਭਰ ਕੇ ਆਊਗੀ ਤੇ ਬੜੀ ਹੀ ਵਧੀਆ ਲੱਗੂਗੀ। ਤਾਂ ਫਿਰ ਅਸੀਂ ਸ਼ੁਰੂ ਕਰ ਰਹੇ ਹਾਂ ਫਸਟ ਰੋ ਤੋਂ, ਅਸੀਂ ਇਹਨੂੰ ਕਿੱਦਾਂ ਬਣਾਉਣਾ। ਪਹਿਲੀ ਰੋ ਤੇ ਅਸੀਂ ਸਿੱਧੀ ਸਾਈਡ ਤੇ ਹਾਂ ਤੇ ਸਾਰੀਆਂ ਸਲਾਈਆਂ ਅਸੀਂ ਬਟਨ ਪੱਟੀ ਦੀ ਪਾਈਆਂ ਸਿੱਧੀਆਂ ਸਿੱਧੀਆਂ। ਪਹਿਲਾ ਕੁੰਡਾ ਬੁਣਿਆ, ਦੂਜਾ ਕੁੰਡਾ ਬੁਣਿਆ। ਦੋ ਕੁੰਡੇ ਬੁਣਨ ਤੋਂ ਬਾਅਦ ਪਹਿਲੇ ਕੁੰਡੇ ਨੂੰ ਦੂਜੇ ਕੁੰਡੇ ਦੇ ਉੱਪਰੋਂ ਇੱਦਾਂ ਉਤਾਰਤਾ, ਫਿਰ ਇੱਕ ਕੁੰਡਾ ਬੁਣਿਆ, ਇਹ ਵਾਲੇ ਕੁੰਡੇ ਨੂੰ ਫੇਰ ਉਤਾਰਤਾ। ਇੱਥੇ ਅਸੀਂ ਇੱਕ ਤੇ ਦੋ ਕੁੰਡੇ ਘਟਾਤੇ ਹੋਏ। ਹੁਣ ਅਸੀਂ ਇੱਕ, ਦੋ, ਤਿੰਨ, ਠੀਕ ਹੈ ਜੀ, ਤਿੰਨ ਕੁੰਡੇ ਬੁਣਨ ਤੋਂ ਬਾਅਦ ਅਸੀਂ ਇੱਥੇ ਜਾਲੀ ਪਾਵਾਂਗੇ ਤੇ ਨਾਲ ਹੀ ਦੋ ਦਾ ਇੱਕ ਕਰ ਦੇਵਾਂਗੇ। ਇਸ ਤੋਂ ਬਾਅਦ ਇੱਥੇ ਸਾਡੀ ਪੱਟੀ ਖਤਮ ਹੋ ਜਾਂਦੀ। ਇਸ ਤੋਂ ਬਾਅਦ ਤੁਸੀਂ ਜਿਹੜਾ ਵੀ ਅੱਗੇ ਪੈਟਰਨ ਪਾਇਆ ਜਾਂ ਸਿੱਧਾ ਪੁੱਠਾ ਬੁਣਿਆ ਉਹ ਬਣਾ ਲੈਣਾ। ਮੈਂ ਸਿੱਧਾ ਸਿੱਧਾ ਹੀ ਬੁਣਿਆ ਕਿਉਂਕਿ ਮੈਂ ਸਿਰਫ ਤੁਹਾਨੂੰ ਬਟਨ ਪੱਟੀ ਹੀ ਦਿਖਾਉਣ ਜਾ ਰਹੀ ਹਾਂ, ਇਸ ਕਰਕੇ। ਤਾਂ ਫਿਰ ਇਹ ਵਾਲੀ ਰੋ ਕੰਪਲੀਟ ਕਰ ਲੈਣੀ, ਜਿਹੜੀ ਬਟਨ ਪੱਟੀ ਸਾਡੀ ਚਾਰ ਰੋ 'ਚ ਬਣ ਕੇ ਕੰਪਲੀਟ ਹੋ ਗਈ। ਹੁਣ ਅਸੀਂ ਆ ਗਏ ਪੁੱਠੀ ਸਿਲਾਈ 'ਚ। ਪੁੱਠੀ ਸਿਲਾਈ 'ਚ ਜਿਹੜਾ ਸਾਡਾ ਇੰਨਾ ਵਾਲਾ ਪੈਟਰਨ ਆ, ਜਿਹੜਾ ਬਟਨ ਪੱਟੀ ਤੋਂ ਇਲਾਵਾ ਹੈ, ਬਟਨ ਪੱਟੀ ਦਾ ਸਾਡਾ ਇੱਥੇ ਤੱਕ ਹੈ, ਇਸ ਤੋਂ ਇਲਾਵਾ ਬਾਕੀ ਇਹ ਵਾਲੇ ਸਾਰੇ ਅਸੀਂ ਸਿੱਧ ਪੁੱਠੇ ਬੁਣ ਲੈਣੇ ਆ, ਕਿਉਂਕਿ ਇੱਥੇ ਅਸੀਂ ਕੋਈ ਤੁਸੀਂ ਪੈਟਰਨ ਪਾਇਆ, ਕੁਝ ਵੀ ਕੀਤਾ, ਉਸ ਹਿਸਾਬ ਨਾਲ ਬੁਣ ਕੇ ਅਸੀਂ ਬਟਨ ਪੱਟੀ ਤੱਕ ਆ ਜਾਂਦੇ ਹਾਂ। ਫਟਾਫਟ ਇਹਨੂੰ ਬਣਾ ਕੇ ਕੰਪਲੀਟ ਕਰਕੇ ਆਨੇ ਅਸੀਂ ਬਟਨ ਪੱਟੀ ਤੱਕ। ਦੇਖੋ, ਬਟਨ ਪੱਟੀ ਤੱਕ ਆ ਕੇ ਇੱਥੇ ਤੱਕ ਅਸੀਂ ਕੁੰਡੇ ਬੁਣ ਲਏ ਆਪਣੇ ਸਿੱਧੇ। ਇਹ ਵਾਲਾ ਸਾਡਾ ਕੁੰਡਾ ਜਿਹੜਾ ਬਟਨ ਪੱਟੀ ਦੇ ਨਾਲ ਵਾਲਾ, ਇਹਨੂੰ ਵੀ ਅਸੀਂ ਸਿੱਧਾ ਬੁਣ ਲਵਾਂਗੇ, ਸੌਰੀ ਪੁੱਠਾ ਹੀ ਬੁਣ ਲਵਾਂਗੇ। ਇਸ ਤੋਂ ਬਾਅਦ ਅਸੀਂ ਬਲ ਪਾਣਾ, ਬਲ ਪਾ ਕੇ ਜਾਲੀ ਪਾ ਲਈ, ਜਾਲੀ ਪਾ ਕੇ ਅਸੀਂ ਇੱਥੇ ਕਰ ਦੇਣਾ ਦੋ ਦਾ ਇੱਕ।
ਜਾਲੀ ਪਾਈ, ਦੋ ਦਾ ਇੱਕ ਕੀਤਾ। ਦੋ ਦਾ ਇੱਕ ਕਰਨ ਤੋਂ ਬਾਅਦ ਅਸੀਂ ਇੱਕ ਕੁੰਡਾ ਬੁਣਿਆ। ਇੱਕ ਕੁੰਡਾ ਬੁਣਨ ਤੋਂ ਬਾਅਦ ਅਸੀਂ ਇੱਥੇ ਇੱਕ ਦੋ ਬਲ ਪਾਏ, ਫੇਰ ਦੋ ਬਲ ਪਾ ਕੇ ਅਸੀਂ ਅਗਲਾ ਕੁੰਡਾ ਫੇਰ ਸਿੱਧਾ ਬੁਣ ਲਿਆ। ਦੇਖੋ, ਸਿੱਧੇ ਸਿੱਧੇ ਦੀ ਬਟਨ ਪੱਟੀ ਹੈ ਤੇ ਸਿੱਧੇ ਸਿੱਧੇ ਹੀ ਅਸੀਂ ਸਾਰੇ ਕੁੰਡੇ ਬੁਣਨੇ ਆ। ਇਹ ਹੋ ਗਈ ਸਾਡੀ ਦੂਜੀ ਰੋ। ਹੁਣ ਅਸੀਂ, ਸੌਰੀ, ਦੂਜੀ ਰੋ। ਹੁਣ ਅਸੀਂ ਆ ਗਏ ਤੀਜੀ ਰੋ। ਤੀਜੀ ਰੋ ਦੇ ਵਿੱਚ ਦੇਖੋ, ਫੇਰ ਅਸੀਂ ਸਾਰੇ ਕੁੰਡੇ ਸਿੱਧੇ ਹੀ ਬੁਣਨੇ ਆ, ਕੋਈ ਐ ਸਟਿਚ ਕੁਝ ਨਹੀਂ ਕਰ ਰਹੇ ਅਸੀਂ। ਇੱਕ ਕੁੰਡਾ, ਦੂਜਾ, ਡਬਲ ਬਲ ਪਾਇਆ ਸੀ ਅਸੀਂ ਤੇ ਇਹ ਵਾਲੇ ਕੁੰਡੇ ਨੂੰ ਅਸੀਂ ਇਧਰੋਂ ਬੁਣ ਲਵਾਂਗੇ ਸਿੱਧਾ। ਤਿੰਨ, ਚਾਰ, ਪੰਜ, ਛੇ। ਠੀਕ ਹੈ ਜੀ, ਇਹ ਛੇ ਕੁੰਡੇ ਅਸੀਂ ਬੁਣ ਲਏ। ਛੇ ਕੁੰਡਿਆਂ ਤੋਂ ਬਾਅਦ ਫਿਰ ਅਸੀਂ ਜਾਲੀ ਪਾਣੀ ਹੈ ਧਾਗਾ ਅੱਗੇ ਕਰਕੇ ਤੇ ਅਸੀਂ ਨਾਲ ਹੀ ਇਹ ਬੁਣ ਲੈਣਾ ਸਾਡਾ ਸੱਤਵਾਂ ਕੁੰਡਾ। ਠੀਕ ਹੈ, ਇੱਥੇ ਤੱਕ ਸਾਡੀ ਬਟਨ ਪੱਟੀ ਕੰਪਲੀਟ ਹੋ ਗਈ। ਇਹ ਬਟਨ ਪੱਟੀ ਦੀ ਸਾਡੀ ਤੀਜੀ ਸਿਲਾਈ ਸੀ। ਫਿਰ ਅਸੀਂ ਪੂਰਾ ਹੀ ਪੈਟਰਨ ਇਹ, ਮਤਲਬ ਕਿ ਪੂਰਾ ਤੁਹਾਡਾ ਪੱਲਾ ਹੋਊਗਾ, ਜਿੱਦਾਂ ਵੀ ਹੋਊਗਾ, ਪੂਰਾ ਇਹ ਕੰਪਲੀਟ ਕਰ ਲੈਂਦੇ ਹਾਂ। ਕੰਪਲੀਟ ਕਰਕੇ ਫਿਰ ਆ ਜਾਂਦੇ ਹਾਂ ਅਸੀਂ ਆਪਣੀ ਚੌਥੀ ਰੋ ਦੇ ਉੱਪਰ। ਅਸੀਂ ਆ ਗਏ ਬਟਨ ਪੱਟੀ ਦੀ ਫੋਰਥ ਰੋ ਰੋਂਗ ਸਾਈਡ ਤੇ। ਅਸੀਂ ਬੁਣਦੇ ਹੋਏ ਆ ਜਾਂਦੇ ਹਾਂ ਜਿੱਥੇ ਤੱਕ ਸਾਡਾ ਸਿੱਧਾ ਕੁੰਡਾ ਹੈ, ਇੱਥੇ ਤੱਕ ਇਹ ਆ ਗਏ ਅਸੀਂ। ਆ ਦੇਖੋ, ਇੱਥੇ ਤੱਕ। ਇਸ ਤੋਂ ਬਾਅਦ ਇੱਕ ਅਸੀਂ ਹੁਣ ਬੁਣਨਾ ਇੱਕ ਕੁੰਡਾ। ਇੱਕ ਕੁੰਡਾ ਬੁਣਨ ਤੋਂ ਬਾਅਦ ਅਸੀਂ ਧਾਗਾ ਇੱਧਰ ਕਰਕੇ ਬਲ ਪਾਣਾ ਤੇ ਦੋ ਦਾ ਇੱਕ ਕਰ ਦੇਣਾ। ਦੋ ਦਾ ਇੱਕ ਕਰਨ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਬੁਣ ਲੈਣੇ ਆ ਸਾਰੇ ਦੇ ਸਾਰੇ ਸਿੱਧੇ। ਤੇ ਇਹ ਸਾਡੀ ਚਾਰ ਰੋ ਦੀ ਬਟਨ ਪੱਟੀ ਇੱਥੇ ਬਣ ਕੇ ਕੰਪਲੀਟ ਹੋ ਗਈ। ਫਿਰ ਅਸੀਂ ਬਟਨ ਪੱਟੀ ਫਸਟ ਰੋ ਤੋਂ ਜਿੱਦਾਂ ਬਣਾਈ ਸੀ ਉੱਦਾਂ ਹੀ ਸ਼ੁਰੂ ਕਰ ਦੇਣੀ ਹੈ। ਫਸਟ ਰੋ ਤੋਂ ਅਸੀਂ ਕੀ ਕੀਤਾ ਸੀ? ਇੱਕ ਕੁੰਡਾ ਬੁਣਿਆ ਸੀ ਸਿੱਧਾ, ਦੂਜਾ ਕੁੰਡਾ ਬੁਣਿਆ ਸਿੱਧਾ, ਪਹਿਲੇ ਕੁੰਡੇ ਨੂੰ ਦੂਜੇ ਦੇ ਉੱਪਰੋਂ ਉਤਾਰਤਾ, ਫਿਰ ਅਸੀਂ ਕੁੰਡਾ ਸਿੱਧਾ ਬੁਣਿਆ ਤੇ ਇਹਨੂੰ ਦੂਜੇ ਉੱਪਰੋਂ ਉਤਾਰਤਾ। ਬਾਕੀ ਫਿਰ ਇੱਦਾਂ ਹੀ ਇੱਕ, ਦੋ, ਤਿੰਨ ਕੁੰਡੇ ਬੁਣਨ ਤੋਂ ਬਾਅਦ ਅਸੀਂ ਬਲ ਪਾਣਾ, ਬਲ ਪਾ ਕੇ ਆਹ ਸਿੱਧੇ ਕੁੰਡੇ ਦੇ ਨਾਲ ਦੋ ਦਾ ਇੱਕ। ਆਹ ਦੇਖੋ, ਤੇ ਸਾਡੀ ਇਹ ਚਾਰ ਕੁੰਡਿਆਂ ਦੀ ਬਟਨ ਪੱਟੀ ਇੱਦਾਂ ਬਣ ਕੇ ਕੰਪਲੀਟ ਹੋ ਜਾਣੀ ਹੈ। ਸੌਰੀ, ਚਾਰ ਰੋ ਦੀ ਬਟਨ ਪੱਟੀ। ਤੇ ਕੁੰਡੇ ਸਾਡੇ ਇਹ ਸੱਤ ਤੇ ਬਣਾਈ ਹੋਈ ਹੈ, ਮੈਂ ਸੱਤ ਕੁੰਡੇ ਲਏ ਹੋਏ ਆ, ਛੇ ਕੁੰਡੇ ਸਾਡੇ ਉਹਦੇ ਤੇ ਇੱਕ ਕੁੰਡਾ ਨਾਲ ਵਾਲਾ। ਤੁਸੀਂ ਕਹਿ ਸਕਦੇ ਹੋ ਦੋ ਕੁੰਡੇ ਦੀ ਜਾਲੀ ਪੈਂਦੀ ਪਈ ਹੈ ਤੇ ਦੋ ਦੀ ਕਿੰਗਰੀ ਬਣਦੀ ਪਈ ਹੈ ਤੇ ਦੋ ਹੀ ਸਾਡੇ ਕੁੰਡੇ ਸੈਂਟਰ 'ਚ ਹੈ ਤੇ ਇੱਕ ਕੁੰਡਾ ਲਾਸਟ 'ਚ ਹੈ। ਇਸ ਕਰਕੇ ਇਹ ਸੱਤ ਕੁੰਡਿਆਂ 'ਚ ਬਣ ਕੇ ਆਈ ਹੈ। ਜੇ ਤੁਸੀਂ ਥੋੜੀ ਚੌੜੀ ਬਣਾਉਣਾ ਚਾਹੁੰਦੇ ਹੋ ਤਾਂ ਥੋੜੇ ਜਿਹੇ ਕੁੰਡੇ ਇਹਦੇ ਜ਼ਿਆਦਾ ਰੱਖ ਲਓ, ਤਾਂ ਇਹ ਥੋੜੀ ਚੌੜੀ ਬਣ ਜਾਣੀ ਹੈ। ਪਰ ਮੈਂ ਕਿੰਗਰੀ ਦੇ ਹਿਸਾਬ ਨਾਲ ਇਹਦੀ ਚੌੜਾਈ ਰੱਖੀ ਹੈ, ਕਿਉਂਕਿ ਮੈਂ ਛੋਟੇ ਜਿਹੇ ਬੱਚੇ ਦੀ ਬਣਾ ਰਹੀ ਹਾਂ ਤੇ ਇੰਨੀ ਕੁ ਹੀ ਪਿਆਰੀ ਲੱਗੂਗੀ। ਤੇ ਇਸ 'ਚ ਬਟਨ ਵੀ ਅਸੀਂ ਲਗਾਵਾਂਗੇ ਛੋਟੇ ਛੋਟੇ। ਆਹ ਦੇਖੋ, ਚਾਰ ਰੋ ਨਾਲ ਹੀ ਸਾਡੀ ਬਟਨ ਪੱਟੀ ਕੰਪਲੀਟ ਹੋ ਗਈ। ਅਸੀਂ ਫੇਰ ਹੁਣ ਅਗਲੀ ਰੋ ਤੇ ਆਵਾਂਗੇ ਤਾਂ ਇੱਥੇ ਜਾਲੀ ਪੈ ਜਾਣੀ। ਆਹ ਸਾਡੀ ਜਾਲੀ ਪੈ ਰਹੀ ਹੈ, ਇੱਕ ਪੁੱਠੀ 'ਚ ਇੱਕ ਸਿੱਧੀ 'ਚ। ਤੇ ਇੱਥੇ ਅਸੀਂ ਕੀ ਕਰ ਰਹੇ ਹਾਂ, ਇੱਕ ਵਾਰੀ ਕੁੰਡੇ ਵਧਾ ਰਹੇ ਹਾਂ। ਠੀਕ ਹੈ ਜੀ, ਹੁਣ ਅਸੀਂ ਇਸ ਵਾਰੀ ਕੁੰਡੇ ਵਧਾ ਲੈਣੇ ਆ ਤੇ ਅਗਲੀ ਰੋ ਦੇ ਵਿੱਚ ਅਸੀਂ ਇਹਨਾਂ ਨੂੰ ਇੱਦਾਂ ਹੀ ਬੁਣਦੇ ਚਲੇ ਜਾਣਾ ਤੇ ਪੁੱਠੀ ਰੋ 'ਚ ਆ ਕੇ ਫਿਰ ਅਸੀਂ ਇਹ ਕੁੰਡੇ ਘਟਾ ਦੇਣੇ ਆ। ਇੱਦਾਂ ਕਰਕੇ ਅਸੀਂ ਚਾਰ ਰੋ 'ਚ ਇਹਨੂੰ ਬਣਾ ਰਹੇ ਹਾਂ। ਤੇ ਚਾਰ ਰੋ 'ਚ ਬਣਨ ਕਰਕੇ ਦੇਖੋ ਕਿੰਗਰੀ ਵੀ ਵਧੀਆ ਆ ਰਹੀ ਆ, ਦੇਖੋ ਸੋਲਿਡ ਜਿਹੀ ਬਣ ਕੇ ਆ ਰਹੀ ਹੈ। ਦੇਖੋ ਐਵੇਂ ਕੋਈ ਟੁੱਟਵੀਂ ਫੁੱਟਵੀਂ ਇੱਦਾਂ ਨਹੀਂ ਹੈ ਵੀ ਵਿੰਗੀ ਟੇਢੀ ਜਿਹੀ ਹੈ। ਦੇਖੋ ਬੜੀ ਸੋਹਣੀ ਸੋਲਿਡ ਜਿਹੀ ਸਾਡੀ ਦੇਖੋ ਕਿੰਗਰੀ ਬਣ ਕੇ ਆਈ ਹੈ ਦੇਖੋ। ਤੇ ਇਹ ਜਿਹੜੀ ਵਾਲਾ ਮੈਂ ਬਣਾ ਰਹੀ ਹਾਂ ਸੈੱਟ, ਇਹ ਬਟਨ ਤੋਂ ਬਿਨਾਂ ਵਾਲਾ, ਮੀਨਸ ਕਿ ਇਸ 'ਚ ਅਸੀਂ ਬਟਨ ਨਹੀਂ ਲਗਾਣੇ, ਮੈਂ ਓਪਨ ਹੀ ਰੱਖੂੰਗੀ ਅੱਗੇ ਤੋਂ, ਇਸ ਕਰਕੇ ਆਪਾਂ ਇਹਨੂੰ ਇੱਦਾਂ ਦੀ ਲੁੱਕ ਦਿੱਤੀ ਹੈ। ਅਗਰ ਤੁਸੀਂ ਇਸ 'ਚ ਬਟਨ ਲਗਾਣੇ ਆ ਤਾਂ ਤੁਸੀਂ ਇਹਨੂੰ ਥੋੜ੍ਹੀ ਜਿਹੀ ਪੱਟੀ ਨੂੰ ਚੌੜੀ ਵੀ ਬਣਾ ਸਕਦੇ ਹੋ ਜਾਂ ਵਿੱਚ ਇਸ 'ਚ ਛੋਟੇ ਛੋਟੇ ਬਟਨ ਵੀ ਲਗਾ ਸਕਦੇ ਹੋ। ਬਟਨ ਚਾਹੀਏ ਅਸੀਂ ਇੱਥੇ ਵੀ ਲਗਾ ਸਕਦੇ ਹਾਂ ਇਹਨੂੰ ਐਜ਼ ਏ ਲੂਪ ਲੈ ਕੇ, ਇਹਦੇ ਵਿੱਚ ਵੀ ਅਗਰ ਬਟਨ ਲਗਾਵਾਂਗੇ ਤਾਂ ਵੀ ਵਧੀਆ ਲੱਗਣਗੇ। ਇੱਕ ਛੱਡ ਕੇ ਜਿਸ ਤਰ੍ਹਾਂ ਬਿਲਕੁਲ ਛੋਟੇ ਛੋਟੇ ਜਿਹੇ, ਜਿਸ ਤਰ੍ਹਾਂ ਆਪਣਾ ਹੁਣ ਦੇਖੋ ਇਹ ਮੈਂ ਵਾਈਟ ਹੈ, ਵਾਈਟ ਦੇ ਵਿੱਚ ਅਗਰ ਛੋਟੇ ਛੋਟੇ ਜਿਹੇ ਅਸੀਂ ਇੱਥੇ ਬੀਡਸ ਲਗਾ ਲਾਂਗੇ ਬਲੈਕ ਕਲਰ ਦੇ ਤਾਂ ਵੀ ਵਧੀਆ ਲੱਗੂਗਾ, ਨਹੀਂ ਤਾਂ ਇਹ ਇੱਦਾਂ ਵੀ ਵਧੀਆ ਲੱਗ ਰਹੀ ਹੈ ਦੇਖੋ। ਤੇ ਫਿਰ ਬਣਾਓ ਇਹ ਵਾਲੀ ਬਟਨ ਪੱਟੀ ਤੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਅਗਰ ਤੁਹਾਨੂੰ ਇਹ ਵਾਲੀ ਬਟਨ ਪੱਟੀ ਵਧੀਆ ਲੱਗੀ ਤਾਂ ਮੈਂ ਫਿਰ ਇਸ ਤੋਂ ਇੱਕ ਅਲੱਗ ਹੋਰ ਚੌੜੀ ਬਟਨ ਪੱਟੀ ਜਿਹੜੀ ਕਿ ਮੇਰੇ ਦਿਮਾਗ 'ਚ ਚੱਲ ਰਹੀ ਹੈ ਉਹ ਤੁਹਾਡੇ ਲਈ ਲੈ ਕੇ ਆਉਂਗੀ ਫਿਰ। ਤਾਂ ਫਿਰ ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।